ਆਇਆ ਕਿ ਬੇਟੇ ਦੀ ਵਿਦੇਸ਼ ਦੀ ਧਰਤੀ ਤੇ ਮੌਤ ਹੋਈ ਹੈ ਜੀ।
ਹਾਂਜੀ।
ਤੇ ਕੀ ਨਾਮ ਸੀ ਬੇਟੇ ਦਾ ਜੀ?
ਸੌਰਵ ਸੈਣੀ ਸੀਗਾ ਜੀ ਨਾ।
ਕਿੰਨੀ ਉਮਰ ਸੀਗੀ?
ਕੋਈ ਅਠਾਈ ਉਨੱਤੀ ਸਾਲ ਦਾ ਸੀਗਾ। ਕਿੰਨਾ? ਉਨੱਤੀ ਕੁ ਸਾਲ ਦਾ ਸੀ? ਉਨੱਤੀ ਸਾਲ ਦਾ ਸੀ।
ਠੀਕ ਹੈ, ਕਿਹੜੀ ਜਗ੍ਹਾ ਸੀਗੇ ਜੀ?
ਇਹ ਇਹ ਨਿਊਜ਼ੀਲੈਂਡ ਸੀਗਾ ਗਿਆ।
ਠੀਕ ਹੈ ਜੀ, ਕੀ ਖਬਰ ਆਈ ਉੱਥੋਂ ਕਹਿੰਦੇ ਡੈਥ ਹੋ ਗਈ ਹੈ, ਕਿੱਦਾਂ ਹੋਈ ਹੈ ਜੀ?
ਸਾਨੂੰ ਤਾਂ ਜੀ ਪਤਾ ਇਹ ਲੱਗਾ, ਪਹਿਲਾਂ ਸਾਡੇ ਭਾਂਜੇ ਨੂੰ ਆਇਆ ਪਤਾ ਫੋਨ, ਉਹਦੇ ਘਰ ਵਾਲੀ ਨੇ ਕੀਤਾ ਹੋਊਗਾ ਵੀ ਇੱਦਾਂ ਇੱਦਾਂ ਉਹ ਮਸ਼ੀਨ ਦੇ ਵਿੱਚ ਆ ਗਿਆ। ਤੇ ਫੇਰ ਮੇਰੇ ਬੇਟੇ ਨੂੰ ਆਇਆ, ਸਾਹਿਲ ਸੈਣੀ ਨੂੰ ਉਹਨੂੰ ਕੀਤਾ ਦੂਜੇ ਨੇ, ਮੇਰੇ ਭਾਂਜੇ ਨੇ ਫੋਨ, ਤੇ ਸਾਨੂੰ ਤਾਂ ਫ- ਦੱਸਿਆ ਹੀ ਨਹੀਂ ਸੀਗਾ। ਫਿਰ ਉਹਦੇ ਮਾਂ ਪਿਓ ਨੂੰ ਹੌਲੀ ਹੌਲੀ ਇਹਨੂੰ ਪਤਾ ਲੱਗ ਗਿਆ। ਫਿਰ ਉਹਨਾਂ ਨੇ ਸਾਡੇ ਇੱਥੇ ਸੀਗੇ ਗੁਆਂਢ ਗੁਆਂਢ, ਜਿਹੜਾ ਰੌਲਾ ਪਿਆ ਸਾਰਾ ਸਾਡਾ ਮੁਹੱਲਾ ਇਕੱਠਾ ਹੋ ਗਿਆ, ਬੇ ਹੋ ਗਿਆ। ਫਿਰ ਇਹਨਾਂ ਨੇ ਸਾਡੇ ਰਮੇਸ਼ ਜੀ ਆ, ਸਾਡੇ ਹੜਮਾਰ ਸਾਹਿਬ ਆ, ਇਹਨਾਂ ਨੇ ਕਿਹਾ ਵੀ ਇੱਥੇ ਨਾਲੋਂ ਜੇ ਇਹਦੀਆਂ ਕਰਵਾ ਦਈਏ ਟਿਕਟਾਂ। ਕਰਵਾਤੀਆਂ ਇਹਨਾਂ ਨੇ, ਨਿਊਜ਼ੀਲੈਂਡ ਉਹ ਚਲ ਗਏ, ਮਾਂ ਤਾਂ ਪੇ ਦੋਨੇ ਹੀ ਚਲ ਗਏ। ਤੇ ਉਹ ਉੱਥੇ ਜਾ ਕੇ ਸਾਡੇ ਕੋਈ ਇੱਥੇ ਦੇ ਸੀਗੇ ਮੁੰਡੇ, ਉਹਨਾਂ ਦੇ ਉੱਥੋਂ ਏਅਰਪੋਰਟ ਚੋਂ ਲਿਜਾ ਕੇ ਸਿੱਧੇ ਹਸਪਤਾਲ ਲੈ ਗਏ। ਉੱਥੇ ਜਦੋਂ ਪੁੱਛਿਆ ਤਾਂ ਉਹਦੀ ਘਰ ਵਾਲੀ ਕਹਿੰਦੀ ਸੀ ਵੀ ਇਹਨੂੰ ਹੈਲੀਕਾਪਟਰ 'ਚ ਉੱਥੇ ਲੈ ਗਏ ਆ, ਫਲਾਨੇ ਹਸਪਤਾਲ ਲੈ ਗਏ। ਸਾਨੂੰ ਹਸਪਤਾਲ ਦਾ ਮੈਨੂੰ ਨਾਂ ਨਹੀਂ ਪਤਾ। ਤੇ ਅਸੀਂ ਜਦੋਂ ਇਹ ਪਤਾ ਲੱਗਾ ਤਾਂ ਇਹ ਪਹੁੰਚ ਗਏ ਉੱਥੇ, ਉਹਨਾਂ ਦੇ ਉੱਥੇ ਪਹੁੰਚਣ ਤੇ ਤੇ ਇਹਨੇ ਮੂੰਹ ਦੇਖਿਆ, ਉਹਦੇ ਉੱਤੇ ਸੀਗਾ ਲਗਾਇਆ ਤਾਂ ਸਾਹ ਉਹਨੂੰ ਆ ਰਿਹਾ, ਆ- ਦੂਜਾ ਉਹਦਾ ਅੱਖਾਂ ਨਹੀਂ ਪੱਟ ਰਿਹਾ ਸੀ ਤੇ ਬੋਲ ਨਹੀਂ ਰਿਹਾ ਸੀਗਾ। ਉਹ ਕਹਿੰਦੇ ਵੀ ਇਹ ਸੱਟ ਜ਼ਿਆਦਾ ਲੱਗ ਗਈ, ਉਹ ਪੁੱਛਿਆ ਹੋਊਗਾ ਇਹ ਹੌਲੀ ਹੌਲੀ ਠੀਕ ਹੋਣਾ, ਦਲਾਸੇ ਡਾਕਟਰ ਦਿੰਦੇ ਰਹੇ। ਤੇ ਸ- ਇਹ ਵੀ ਵਿਚਾਰੇ ਉੱਥੇ ਕੋਲ ਉਹਦੀ ਵਾਈਫ ਨੂੰ ਇੱਕ ਕਮਰਾ ਦਿੱਤਾ ਹੋਇਆ ਸੀਗਾ ਤੇ ਇੱਕ ਉਹਦਾ ਬੱਚਾ ਸੀਗਾ, ਬੇਟਾ ਸੀਗਾ, ਤੇ ਕੋਲ ਇੱਕ ਨਰਸ ਦਿੱਤੀ ਹੋਈ ਸੀਗੀ। ਤੇ ਫੇਰ ਇਹਨੂੰ ਦਸ ਕੁ ਮਿੰਟ ਬਹਿਣ ਦਿੱਤੇ ਸੀ, ਫੇਰ ਬਾਹਰ ਚਲ ਜਾਂਦੇ ਬਾਰੋ ਬਾਰੀ।
ਕਦੋਂ ਮਸ਼ੀਨ ਦੇ ਵਿੱਚ ਆਏ ਸੀ ਜੀ? ਕਿੰਨੇ ਕੁ ਦਿਨ ਪਹਿਲਾਂ ਆਏ ਸੀ?
ਇਹ ਵੀਰਵਾਰ ਨੂੰ ਪੰਦਰਾਂ ਦਿਨ ਉਹਦੇ ਹੋ ਜਾਂਦੇ ਆ, ਵੀਰਵਾਰ ਨੂੰ ਉੱਥੇ ਮਸ਼ੀਨ 'ਚ ਆਇਆ ਉਹ।
ਠੀਕ ਹੈ ਜੀ, ਤੇ ਕਿੰਨੇ ਦਿਨ ਬਾਅਦ ਫਿਰ ਮੌਤ ਹੋਈ ਜੀ ਬੱਚੇ ਦੀ?
ਬੱਚਾ ਜੀ ਪੰਦਰਾਂ ਕੁ ਦਿਨੀ ਬਾਅਦ ਹੀ ਹੋ ਗਿਆ, ਵੀਰਵਾਰ ਨੂੰ ਹੀ ਸਾਨੂੰ ਪਤਾ ਲੱਗਾ ਵੀ। ਹਾਂਜੀ,
ਪੰਦਰਾਂ ਦਿਨ ਹੋ ਗਏ।
ਪੰਦਰਾਂ ਕੁ ਦਿਨ ਸਾਨੂੰ ਪਤਾ ਲੱਗਾ।
ਕੁਛ ਲੱਗਿਆ ਪਤਾ ਅੰਕਲ ਜੀ ਕਿਹੜੀ ਮਸ਼ੀਨ ਸੀਗੀ ਉੱਥੇ, ਕੰਮ ਕਾਰ ਕਾਰੋਬਾਰ ਕਰਦੇ ਸੀਗੇ?
ਨਹੀਂ ਜੀ, ਉੱਥੇ ਸੀਗਾ ਕੋਈ ਇੰਚਾਰਜ ਸੀਗਾ ਮਸ਼ੀਨਾਂ ਦਾ ਬਣਾਇਆ ਇਹਨਾਂ ਨੇ। ਪਹਿਲਾਂ ਤਾਂ ਇਹਦੀ ਉਂਗਲ ਆਈ ਸੀਗੀ, ਲੱਕੜ ਦੀ ਕੋਈ ਮਸ਼ੀਨ।
ਲੱਕੜ ਦੀ ਮਸ਼ੀਨ ਸੀ।
ਸਾਨੂੰ ਤਾਂ ਉੱਥੇ ਹੁਣ ਅਸੀਂ ਗਏ ਨੀ, ਸਾਨੂੰ ਪਤਾ ਹੀ ਨਹੀਂ ਜਿਹੜੀ ਗੱਲ ਦਾ। ਉਹ ਉੱਥੇ ਵਿੱਚ ਪਹਿਲਾਂ ਫੇਰ ਇਹਦੇ ਤਾਰ ਪਏ, ਫੇਰ ਇੱਥੇ ਆਇਆ ਸੀ, ਇਹਦੀਆਂ ਖੁਸ਼ੀਆਂ ਕੀਤੀਆਂ ਮਾਂ ਪਿਓ ਨੇ, ਵਿਆਹ ਇੱਥੇ ਕੀਤਾ ਸੀ। ਉਧਰਲੀ ਫੀਜੀ ਦੀ ਕੋਈ ਲੜਕੀ ਆ ਉਹ।
ਵਿਆਹ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਪੰਜ ਕੁ ਸਾਲ।
ਪੰਜ ਕੁ ਸਾਲ ਹੋ ਗਏ ਸੀ।
ਬੱਚੇ ਵੀ?
ਬੱਚਾ ਇੱਕ ਬੇਟਾ, ਛੇ ਮਹੀਨੇ ਦਾ ਹੈ ਬੇਟਾ।
ਠੀਕ ਹੈ ਜੀ। ਤੇ ਹੁਣ ਸੰਸਕਾਰ ਉੱਧਰ ਹੀ New zealand ਹੀ ਕੀਤਾ ਜੀ?
ਉਹ ਅਸੀਂ ਤਾਂ ਕੋਸ਼ਿਸ਼ ਸੀਗੀ, ਜਦ ਉਹ ਕਹਿੰਦੇ ਉੱਧਰਲੀ ਉਹ ਵਸਿੰਦੀ ਆ, ਸਾਨੂੰ ਇਹ ਪਤਾ ਲੱਗਾ ਵੀ ਉਹ ਜੋ ਮਾਂ ਨੇ ਕਹਿਣਾ, ਉੱਧਰਲੀ ਸਰਕਾਰ ਨੇ ਮਾਂ ਦਾ ਕਿਹਾ ਮੰਨਣਾ, ਨਾ ਕਿ ਸਾਡਾ ਭਰਾ ਦਾ ਜਾਂ ਸਾਡੀ ਭਰਜਾਈ ਦਾ ਕਿਹਾ ਮੰਨਣਾ।
ਘਰ ਵਾਲੀ ਦਾ ਮੰਨਣਾ।
ਘਰ ਵਾਲੀ ਦਾ ਹੀ ਕਿਹਾ ਮੰਨਣਾ। ਤੇ ਅਸੀਂ ਵੀ ਕਿੱਥੇ ਭੇਜ ਕੇ ਰਾਜੀ, ਜਾਂ ਸਾਡੀਆਂ ਸਰਕਾਰਾਂ ਨੇ ਕੋਈ ਨੌਕਰੀਆਂ ਦਿੱਤੇ, ਰੋਟੀ ਰੋਜੀ ਵਾਸਤੇ ਗਿਆ ਸੀ, ਅਜੇ ਤੱਕ ਪੈਸੇ ਵੀ ਉਹਦੇ ਵਿਚਾਰੇ ਦੇ ਲਾਉਂਦੇ ਥੱਕ ਗਏ, ਅਜੇ ਤੱਕ ਲਾਏ ਕਿ ਨਹੀਂ ਲਾਏ। ਤੇ ਵਿੱਚੇ ਵਿਚਾਰੇ ਦਾ ਆਹ ਜਦੋਂ ਪਤਾ ਲੱਗਾ ਹਾਦਸਾ ਹੋਇਆ।
ਭਰਾ ਭਰਜਾਈ ਕਿੰਨਾ ਚਿਰ ਪਹਿਲਾਂ ਗਏ ਸੀ?
ਇਹਨਾਂ ਨੂੰ ਦੋ ਕੁ ਮਹੀਨੇ ਢਾਈ ਹੋ ਗਏ ਆ।
ਤਿੰਨ ਕੁ ਮਹੀਨੇ ਪਹਿਲਾਂ ਗਏ ਸੀਗੇ ਪਹਿਲਾਂ।
ਤੇ ਇਹ ਵੀ ਉੱਥੇ ਬਿਮਾਰ ਹੋ ਗਏ ਸੀਗੇ ਦੋਨੇ, ਤੇ ਦੋਨੇ ਜਿਹੜੇ ਬਿਮਾਰ ਹੋ ਗਏ ਤਾਂ ਇਹ ਕਹਿੰਦੇ ਸਾਡੀਆਂ ਪੁੱਤ ਟਿਕਟਾਂ ਕਰਾ ਦੇ। ਕਹਿੰਦਾ ਨਹੀਂ ਮੰਮੀ, ਮੈਂ ਤੁਹਾਨੂੰ ਘੁਮਾਉਣਾ ਆ, ਇੱਥੇ ਮੇਰਾ ਟਾਈਮ ਨਹੀਂ ਲੱਗਦਾ, ਮੈਂ ਤੁਹਾਨੂੰ ਸਾਰੇ ਦਿਖਾ ਲੂੰਗਾ New zealand. ਤੇ ਨਹੀਂ ਦਿਖਾ ਪਾਇਆ ਇਹ। ਫਿਰ ਕਹਿੰਦੇ ਵੀ ਇੱਥੇ ਜਿਹੜੀ ਅਪੁਆਇੰਟਮੈਂਟ ਮਿਲਦੀ ਆ ਬਹੁਤ ਟਾਈਮ ਲੱਗਣਾ, ਤੁਸੀਂ ਇੰਡੀਆ ਦੇ ਜਾ ਜਾਓ, ਜਾ ਕੇ ਆਪਣਾ ਇਲਾਜ ਕਰਾ ਲਓ। ਫਿਰ ਅਪੋਲੋ ਹਸਪੀਟਲ ਗਏ ਲੈ ਕੇ ਮੇਰਾ ਭਾਂਜਾ ਉਹਨੂੰ, ਉੱਥੇ ਉਹਦਾ ਮਾੜਾ ਮੋਟਾ ਇਲਾਜ, ਟੀਕੇ ਟੂਕੇ ਲਾਏ ਤਾਂ ਠੀਕ।
ਹੁਣ ਜਦੋਂ ਬੱਚੇ ਦੀ ਮੌਤ ਹੋਈ ਹੈ ਜੀ, ਤਾਂ ਉਦੋਂ ਮਾਪਿਓ ਉੱਧਰ ਹੀ ਸੀਗੇ ਕਿ ਇੱਧਰੋਂ ਦੁਬਾਰਾ ਗਏ ਹੈ ਜੀ?
ਇਧਰੋਂ ਮੁੜ ਕੇ ਦੁਬਾਰਾ ਫੇਰ ਗਏ।
ਠੀਕ ਹੈ, ਜਦੋਂ
ਐਕਸੀਡੈਂਟ ਤੋਂ ਬਾਅਦ ਉਹ ਤੀਏ ਚੌਥੇ ਦਿਨ ਹੀ ਚਲ ਗਏ।
ਠੀਕ ਹੈ।